ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੀ ਇੱਕੋ ਇੱਕ ਸੰਗਠਨ ਹੈ ਸੰਯੁਕਤ ਕਿਸਾਨ ਮੋਰਚਾ, ਤੇ ਇਹਨੂੰ ਤੋੜਨ ਲਈ, ਖੇਰੂ ਖੇਰੂ ਕਰਨ ਲਈ ਪੂਰੇ ਉਪਰਾਲੇ ਸਰਕਾਰ ਕਰ ਰਹੀ ਹੈ। ਵੀ ਅਸਲ 'ਚ ਤਾਂ ਸਰਕਾਰ ਡਰੀ ਤੇ ਬੁਖਲਾਈ ਹੋਈ ਆ, ਉਹ ਕੋਈ ਕੰਮ ਕਰ ਜਾਂਦੀ ਆ, ਕਰਕੇ ਪਛਤਾਉਂਦੀ ਆ, ਬੈਕ ਸਟੈਪ ਤੇ ਆ ਜਾਂਦੀ ਆ। ਉੱਥੇ ਤੁਸੀਂ ਦੇਖੋ ਪੁਲਿਸ ਨੇ ਕਿੰਨੀ ਜ਼ਿਆਦਾ ਕਹਿ ਲਓ ਗੁੰਡੇ ਅਨਸਰਾਂ ਦਾ ਮਦਦ ਲੈ ਕੇ ਟਰਾਲੀਆਂ, ਜਿਹੜੇ ਫਰਿੱਜ ਹੋਰ ਚੋਰੀ ਤੱਕ ਕਰਾਤੇ।
ਕੀ ਲੱਗਦਾ ਜੀ, ਜਦੋਂ ਬਾੜ ਇਹ ਖੇਤ ਨੂੰ ਖਾਣ ਲੱਗ ਜੇ ਫਿਰ ਖੇਤ ਦਾ ਕੀ ਬਣੂ?
ਸ਼ਰਮ ਕਰਨੀ ਚਾਹੀਦੀ ਹੈ ਜੀ ਇਹਨਾਂ ਨੂੰ। ਮੈਂ ਤਾਂ ਇਹੀ ਕਹੂੰਗਾ, ਜੇ ਬਾਹਰੋਂ ਆ ਕੇ ਕੋਈ ਰੂਲ ਕਰਨ ਲੱਗਦਾ, ਆਪਣਾ ਇਤਿਹਾਸ ਦੇਖ ਲਓ, ਆਪਾਂ ਪੈਰਾਂ ਤੋਂ ਉਖਾੜ ਦਿੰਦੇ ਆ। ਇਸ ਕਰਕੇ ਉਹ ਡਰਦੇ ਮਾਰੇ ਨਾ ਤਾਂ ਆਪ ਆਉਂਦੇ ਨੇ, ਨਾ ਉਹ ਆਪਦੀ ਕਹਿ ਲਓ ਭਗਵੰਤ ਮਾਨ ਨੂੰ ਪੂਰੀ ਚੌਧਰ ਦਿੰਦੇ ਨੇ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਜੀ ਰੰਗਲਾ ਪੰਜਾਬ ਬਣਾ ਰਹੇ ਹਾਂ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਹਾਂ। ਕੀ ਗੱਲ ਤੁਸੀਂ ਧਰਨੇ ਲਾਈ ਜਾਂਦੇ ਹੋ, ਪੰਜਾਬ ਰੰਗਲਾ ਹੋਣ ਨਹੀਂ ਦੇਣਾ ਜੀ?
ਅਸੀਂ ਜਿਹੜੇ ਧਰਨੇ ਲਾ ਰਹੇ ਹਾਂ ਜੀ, ਅਸੀਂ ਸਾਰਿਆਂ ਦੀਆਂ ਮੰਗਾਂ ਲਈ ਲਾ ਰਹੇ ਹਾਂ। ਪੰਜਾਬ ਦੀ ਲੜਾਈ ਜਿਹੜੀ ਪਾਣੀਆਂ ਦੀ ਹੈ, ਉਹ ਕਿਹਨੇ ਲੜਨੀ ਹੈ? ਪੰਜਾਬ ਦਾ ਜੇ ਰੇਤਾ ਬਜਰੀ ਚੋਰੀ ਹੋ ਰਿਹਾ, ਉਹ ਕਿਹਨੇ ਕਹਿਣਾ? ਜਦ ਏਕਾ ਸੀਗਾ, ਤੁਸੀਂ ਦੇਖ ਲਓ, ਜਥੇਦਾਰ ਸਾਹਿਬ ਨੂੰ ਪੀਐਮ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲਣ ਆਉਂਦਾ ਹੁੰਦਾ ਸੀ ਪ੍ਰਾਈਮ ਮਿਨਿਸਟਰ। ਹੁਣ ਜਦ ਬੰਦੀ ਸਿੰਘਾਂ ਬਾਰੇ ਉਹਨਾਂ ਨੇ ਗੱਲ ਕਰਨੀ ਚਾਹੀ, ਉਹਨੇ ਟਾਈਮ ਤੱਕ ਨਹੀਂ ਦਿੱਤਾ ਜਥੇਦਾਰ ਜੀ ਨੂੰ, ਐਸਜੀਪੀਸੀ ਸੰਸਥਾ ਨੂੰ। ਜਿਵੇਂ ਸਿੱਖਾਂ ਨੂੰ ਪਾੜ ਰਹੇ ਨੇ, ਉਵੇਂ ਹੀ ਕਿਸਾਨ ਯੂਨੀਅਨਾਂ ਨੂੰ ਪਾੜ ਰਹੇ ਨੇ। ਵੀ ਇਹ ਜੇ ਲੜਾਈ ਆਪਾਂ ਇਕੱਠੇ ਹੋ ਕੇ ਨਹੀਂ ਲੜਾਂਗੇ, ਡੰਡੇ ਹੀ ਨੇ, ਪਹਿਲਾਂ ਮਿਲ ਰਹੇ ਨੇ, ਹੋਰ ਮਿਲਣਗੇ।
ਉੱਨੀ ਤਰੀਕ ਨੂੰ ਜੋ ਖਨੌਰੀ ਤੇ ਸ਼ੰਭੂ ਤੇ ਵਾਪਰਦਾ ਹੈ, ਉਸ ਤੋਂ ਬਾਅਦ ਕਿਸਾਨਾਂ ਦੀ ਫੜੋ ਫੜਾਈ ਚੱਲਦੀ ਆ। ਸਾਰਿਆਂ ਨੂੰ ਪਤਾ ਹੈ ਕਿਸਾਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਜਿਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਜਾਂਦੀ ਹੈ ਅਠਾਈ ਤਰੀਕ, ਯਾਨੀ ਕਿ ਅੱਜ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਘਰੋਂ ਦੇ ਜਿਹੜੇ ਧਰਨੇ ਪ੍ਰਦਰਸ਼ਨਾਂ ਦੀ ਕਾਲ ਆ ਜਿਹੜੀ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਵੱਡੇ ਇਕੱਠ ਹੁੰਦੇ ਨੇ। ਅੱਜ ਅਸੀਂ ਪਟਿਆਲਾ ਦੇ ਵਿੱਚ ਖੜੇ ਹਾਂ, ਡੀਸੀ ਦਫ਼ਤਰ ਦੇ ਬਿਲਕੁਲ ਅੱਗੇ। ਸੋ ਸਾਡੇ ਨਾਲ ਬਾਈ ਅਵਜਿੰਦਰ ਸਿੰਘ ਜੋਗੀ ਨੇ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ। ਗੱਲ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਟਿਵਾਣਾ ਜੀ,
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਜੋ ਕਿਸਾਨਾਂ ਨਾਲ ਹੋਇਆ ਤੇ ਫੜੋ ਫੜਾਈ ਹੋਈ, ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਤੇ ਸਵੇਰੇ ਅੱਜ ਉਹਨਾਂ ਨੂੰ ਛੱਡ ਵੀ ਦਿੱਤਾ ਜੀ?
ਸਰਕਾਰ ਦਾ ਧੱਕਾ ਹੈ ਜੀ।
ਹੂੰ
ਦੇਖੋ, ਹਰੇਕ ਪੱਖੋਂ ਹੀ ਇਹਨਾਂ ਨੂੰ ਪਤਾ ਤਾਂ ਚੱਲ ਗਿਆ ਨਾ ਵੀ ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੀ ਇੱਕੋ ਇੱਕ ਸੰਗਠਨ ਹੈ ਸੰਯੁਕਤ ਕਿਸਾਨ ਮੋਰਚਾ, ਤੇ ਇਹਨੂੰ ਤੋੜਨ ਲਈ, ਖੇਰੂ ਖੇਰੂ ਕਰਨ ਲਈ ਪੂਰੇ ਉਪਰਾਲੇ ਸਰਕਾਰ ਕਰ ਰਹੀ ਹੈ। ਤੇ ਉਹੀ ਚੀਜ਼ ਦੇ ਕਰਕੇ ਇਹ ਸਾਨੂੰ ਪਾਰਟਸ 'ਚ ਵੰਡਣ ਲਈ ਕਦੀ ਕਿਸੇ ਨੂੰ ਫੜ ਲੈਂਦੇ ਨੇ, ਕਿਸੇ ਨਾਲ ਮੀਟਿੰਗ ਸੈੱਟ ਕਰ ਲੈਂਦੇ ਨੇ, ਤਾਂ ਜੋ ਇਹ ਮੈਸੇਜ ਜਾਵੇ ਵੀ ਇਹਨਾਂ ਦੀ ਏਕਾ ਨਹੀਂ ਹੈਗਾ।
ਹੂੰ ਤੇ ਏਕਾ ਹੋ ਕਿਉਂ ਨਹੀਂ ਰਿਹਾ ਜੀ? ਲੋਕ ਵੀ ਕਹਿ ਰਹੇ ਨੇ ਕਿ ਏਕੇ ਤੋਂ ਬਿਨਾਂ ਇਹ ਲੜਾਈਆਂ ਨਹੀਂ ਜਿੱਤੀਆਂ ਜਾਣੀਆਂ, ਇੱਕ ਦੂਜੇ ਦੇ ਖਿਲਾਫ ਬਿਆਨ ਦੇਣੇ ਬੰਦ ਕਰਨੇ ਚਾਹੀਦੇ ਨੇ, ਏਕੇ ਲਈ ਕਦਮ ਵਧਾਉਣੇ ਚਾਹੀਦੇ ਨੇ।
ਪੰਜਾਬੀਆਂ ਦਾ ਸੁਭਾਅ ਹੈ ਜੀ, ਆਪਾਂ ਹੁੰਮੇ ਹੰਕਾਰ ਨਾਲ ਇੰਨੇ ਜ਼ਿਆਦਾ ਭਰ ਗਏ, ਜਿਹੜਾ ਪਹਿਲਾਂ ਆਪਣੇ 'ਚ ਨਿਮਰਤਾ, ਪ੍ਰੇਮ, ਸੰਗਤ ਨੂੰ ਉੱਤੇ ਰੱਖਣਾ ਆਪਣੀ ਆਦਤ ਸੀ, ਹੁਣ ਆਪਣੇ ਅਹੁਦਿਆਂ ਦਾ, ਆਪਣੀਆਂ ਪ੍ਰਧਾਨਗੀਆਂ ਦਾ ਹੁੰਮੇ ਹੰਕਾਰ ਜਿਹੜਾ ਚੱਕੀ ਫਿਰਦੇ ਆ, ਜਿਹਦੇ ਕਰਕੇ ਆਪਾਂ ਇਹੋ ਜਿਹੇ ਅਹੁਦੇ 'ਚ ਜਾਂਦੇ ਆ ਵੀ ਸਾਨੂੰ ਸਰਕਾਰਾਂ ਵੀ ਨਹੀਂ ਸੁਣਦੀਆਂ ਤੇ ਸਾਰੇ ਪਾਸੋਂ ਮਤਲਬ ਸਾਡੀ ਇੱਕ ਤਰੀਕੇ ਨਾਲ ਕੁੱਟਮਾਰ ਹੋ ਰਹੀ ਹੈ।
ਹੂੰ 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 ਅੱਜ ਜੀ ਜ਼ਿਲ੍ਹਾ ਹੈੱਡਕੁਆਟਰਾਂ ਦੇ ਅੱਗੇ ਘਿਰਾਓ ਦੀ ਕਾਲ ਦਿੱਤੀ ਗਈ ਸੀ, ਕਿਸਾਨਾਂ ਨੂੰ ਸਵੇਰੇ ਸਵੇਰੇ ਛੱਡ ਦਿੱਤਾ ਗਿਆ। ਕੀ ਮੰਨਦੇ ਹੋ ਜੀ, ਇਹ ਕਾਲ ਦਾ ਕਾਰਨ ਆ ਜਾਂ ਕੋਈ ਹੋਰ ਪ੍ਰੈਸ਼ਰ ਹੈ?
ਨਹੀਂ ਜੀ, ਇਹ ਤਾਂ ਕਾਲ ਤੇ ਤਾਂ ਹੁਣ ਸਾਰੇ ਬੈਠੇ ਆ, ਕੋਈ ਹੋਰ ਗੱਲ ਵਿੱਚੋਂ ਨਾਲ ਹੋਣੀ ਹੈ ਵੀ ਅਸਲ 'ਚ ਤਾਂ ਸਰਕਾਰ ਡਰੀ ਤੇ ਬੁਖਲਾਈ ਹੋਈ ਆ, ਉਹ ਕੋਈ ਕੰਮ ਕਰ ਜਾਂਦੀ ਆ, ਕਰਕੇ ਪਛਤਾਉਂਦੀ ਆ, ਬੈਕ ਸਟੈਪ ਤੇ ਆ ਜਾਂਦੀ ਆ।
ਹੂੰ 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 ਹੂੰ
ਹੁਣ ਜਿਵੇਂ ਉੱਥੋਂ ਸ਼ੰਭੂ ਬਾਰਡਰ ਤੋਂ ਵੀ ਚੱਕੇ ਨੇ, ਉੱਥੇ ਤੁਸੀਂ ਦੇਖੋ ਪੁਲਿਸ ਨੇ ਕਿੰਨੀ ਜ਼ਿਆਦਾ ਕਹਿ ਲਓ ਗੁੰਡੇ ਅਨਸਰਾਂ ਦਾ ਮਦਦ ਲੈ ਕੇ ਟਰਾਲੀਆਂ, ਜਿਹੜੇ ਫਰਿੱਜ ਹੋਰ ਚੋਰੀ ਤੱਕ ਕਰਾਤੇ।
ਹੂੰ ਹੂੰ
ਮਤਲਬ ਜਿਹੜਾ ਪ੍ਰਸ਼ਾਸਨ ਦਾ ਇੱਕ ਕੰਮ ਹੁੰਦਾ, ਉਹਨਾਂ ਨੂੰ ਹਰੇਕ ਦੀ ਸੁਣਵਾਈ ਤੇ ਹਰੇਕ ਸਿਟੀਜ਼ਨ ਨੂੰ, ਜਿਵੇਂ ਕਹਿੰਦੇ ਹੁੰਦੇ ਨੇ ਵੀ ਸਿਟੀਜ਼ਨ ਪਹਿਲਾਂ, for the people by the people ਹੈ ਜੀ ਕਨਸਟੀਟਿਊਸ਼ਨ, ਵੀ ਲੋਕਾਂ ਦੁਆਰਾ ਲੋਕਾਂ ਲਈ ਬਣਾਇਆ ਗਿਆ, ਤੇ ਜੇ ਲੋਕਾਂ ਦੀ ਉਹ ਸੁਣਵਾਈ ਨਹੀਂ ਹੋਊਗੀ, ਇਹੋ ਜਿਹੇ ਕੰਮ ਇਹ ਕਰਨਗੇ ਤਾਂ ਗਲਤ ਗੱਲ ਹੈ ਇਹਨਾਂ ਦੀ।
ਹੂੰ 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 ਤੇ ਨੁਕਸਾਨ ਬੜਾ ਹੋਇਆ ਜੀ। ਪੁਲਿਸ ਪ੍ਰਸ਼ਾਸਨ ਜਿਹੜੀ ਲੋਕਾਂ ਦੀ ਰਾਖੀ ਲਈ ਹੁੰਦੀ ਆ, ਉਹਨਾਂ ਦੇ ਅਧਿਕਾਰੀਆਂ ਤੱਕ ਨੇ ਟਰਾਲੀਆਂ ਚੋਰੀ ਕੀਤੀਆਂ ਜੀ। ਵੀਡੀਓ ਸਾਹਮਣੇ ਆ ਰਹੀਆਂ ਨੇ, ਵੀਡੀਓ ਕਾਲਾਂ ਸਾਹਮਣੇ ਆ ਰਹੀਆਂ ਨੇ, ਕਿਸੇ ਦੇ ਆਧਾਰ ਕਾਰਡ ਮੰਗਾ ਕੇ ਖਨੌਰੀ ਤੋਂ ਟਰਾਲੀਆਂ ਤੱਕ ਚੋਰੀ ਕੀਤੀਆਂ। ਕੀ ਲੱਗਦਾ ਜੀ, ਜਦੋਂ ਬਾੜ ਇਹ ਖੇਤ ਨੂੰ ਖਾਣ ਲੱਗ ਜੇ ਫਿਰ ਖੇਤ ਦਾ ਕੀ ਬਣੂ?
ਸ਼ਰਮ ਕਰਨੀ ਚਾਹੀਦੀ ਹੈ ਜੀ ਇਹਨਾਂ ਨੂੰ। ਮੈਂ ਤਾਂ ਇਹੀ ਕਹੂੰਗਾ ਵੀ ਇਹ ਜਿਹੜਾ ਦਿੱਲੀ ਦਾ ਤੇ ਭਗਵੰਤ ਮਾਨ ਜੀ ਦਾ ਰੌਲਾ ਹੈ, ਇਹ ਆਪਸ 'ਚ ਇਹੀ ਨਹੀਂ ਅਜੇ ਤੱਕ ਸੁਲਟਾ ਸਕੇ।
ਹੂੰ
ਕਿੱਥੇ ਆ ਕੇ ਦਿੱਲੀ ਕੋਈ ਕਿਸੇ ਬੰਦੇ ਨੂੰ ਲਾ ਦਿੰਦੀ ਆ, ਕਿਸੇ ਨੂੰ ਲਾ ਦਿੰਦੀ ਆ। ਮਤਲਬ ਜਿਹੜਾ ਪ੍ਰੋਪਰ ਕੰਟਰੋਲ ਪ੍ਰਸ਼ਾਸਨ ਤੇ ਗ੍ਰਿਪ ਚਾਹੀਦੀ ਹੈ, ਉਹ ਨਹੀਂ ਹੈ। ਉਹ ਖੇਰੂ ਖੇਰੂ ਹੋਈ ਹੋਈ ਹੈ, ਨਾ ਭਗਵੰਤ ਮਾਨ ਜੀ ਦੀ ਚੱਲਦੀ ਹੈ, ਨਾ ਹੀ ਪੂਰੀ ਤਰ੍ਹਾਂ ਦਿੱਲੀ ਉਰੇ ਇੰਟਰਸਟ ਲੈ ਕੇ ਕਰਦਾ, ਕਿਉਂਕਿ ਪੰਜਾਬ ਦੇ ਲੋਕੀ ਕਿਸੇ ਬਾਹਰਲੀ ਸ਼ਕਤੀ ਤੋਂ ਹੀਣ ਥੱਲੇ ਨਹੀਂ ਆ ਸਕਦੇ।
ਹੂੰ
ਇਹਨਾਂ ਦਾ ਸੁਭਾਅ ਇਹੋ ਜਿਹਾ, ਜੇ ਬਾਹਰੋਂ ਆ ਕੇ ਕੋਈ ਰੂਲ ਕਰਨ ਲੱਗਦਾ, ਆਪਣਾ ਇਤਿਹਾਸ ਦੇਖ ਲਓ, ਆਪਾਂ ਪੈਰਾਂ ਤੋਂ ਉਖਾੜ ਦਿੰਦੇ ਹਾਂ।
ਹੂੰ
ਇਸ ਕਰਕੇ ਉਹ ਡਰਦੇ ਮਾਰੇ ਨਾ ਤਾਂ ਆਪ ਆਉਂਦੇ ਨੇ, ਨਾ ਉਹ ਆਪਦੀ ਕਹਿ ਲਓ ਭਗਵੰਤ ਮਾਨ ਨੂੰ ਪੂਰੀ ਚੌਧਰ ਦਿੰਦੇ ਨੇ, ਜਿਹਦੇ ਕਰਕੇ ਸਾਰਾ ਖੇਰੂ ਖੇਰੂ ਹੋਇਆ ਪਿਆ। ਗਰਾਊਂਡ ਲੈਵਲ ਤੇ ਲੋਕਾਂ ਦੇ ਕੰਮ ਨਹੀਂ ਹੋ ਰਹੇ।
ਮਤਲਬ ਲੋਕੀ ਇੰਨਾ ਪਛਤਾ ਰਹੇ ਨੇ ਵੀ ਇਹ ਜੇ ਬਦਲਾਅ ਹੁੰਦਾ ਤਾਂ ਬਦਲਾਅ ਬਹੁਤ ਮਾੜਾ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਜੀ ਰੰਗਲਾ ਪੰਜਾਬ ਬਣਾ ਰਹੇ ਹਾਂ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਹਾਂ। ਕੀ ਗੱਲ ਤੁਸੀਂ ਧਰਨੇ ਲਾਈ ਜਾਂਦੇ ਹੋ, ਪੰਜਾਬ ਰੰਗਲਾ ਹੋਣ ਨਹੀਂ ਦੇਣਾ ਜੀ?
ਅਸੀਂ ਜਿਹੜੇ ਧਰਨੇ ਲਾ ਰਹੇ ਹਾਂ ਜੀ, ਅਸੀਂ ਸਾਰਿਆਂ ਦੀਆਂ ਮੰਗਾਂ ਲਈ ਲਾ ਰਹੇ ਹਾਂ। ਜਿਹੜੇ ਇਹਨਾਂ ਦੇ ਫਰਜ਼ ਨੇ ਉਹ ਯਾਦ ਕਰਾ ਰਹੇ ਹਾਂ। ਹੁਣ ਪੰਜਾਬ ਦੀ ਲੜਾਈ ਜਿਹੜੀ ਪਾਣੀਆਂ ਦੀ ਹੈ, ਉਹ ਕਿਹਨੇ ਲੜਨੀ ਹੈ? ਪੰਜਾਬ ਦਾ ਜੇ ਰੇਤਾ ਬਜਰੀ ਚੋਰੀ ਹੋ ਰਿਹਾ, ਉਹ ਕਿਹਨੇ ਕਹਿਣਾ? ਫਿਰ ਲਿਕਰ ਪਾਲਿਸੀਜ਼, ਹੋਰ ਜਿੰਨੀਆਂ ਵੀ ਪੰਜਾਬ ਦੀਆਂ ਤੁਸੀਂ ਕੋਈ ਵੀ ਗੱਲਾਂ ਨੇ ਤੁਸੀਂ ਲੈ ਲਓ, ਸਰਕਾਰ ਨੇ ਲੜਨਾ ਹੁੰਦਾ। ਜਦ ਸਰਕਾਰ ਬਿਲਕੁਲ ਇਹ ਸੁੱਤੀ ਪਈ ਹੈ ਤੇ ਉਹਨੂੰ ਕੁਝ ਯਾਦ ਕਰਾਉਂਦੇ ਆ ਤਾਂ ਉਹ ਬਹੁਤ ਜ਼ਿਆਦਾ ਉਹਨੂੰ ਆਪਣੇ ਅਗੇਂਸਟ ਲੈ ਜਾਂਦੇ ਨੇ, ਬਜਾਏ ਉਹਦੇ ਉੱਤੇ ਗੌਰ ਕਰਕੇ ਆਪਦੇ ਆਪ 'ਚ ਸੁਧਾਰ ਲਿਆਉਣ ਦੇ। ਉਹਨੂੰ ਕੁੱਟ ਕੇ ਚੁੱਪ ਕਰਾਉਣ ਤੱਕ ਮੀਡੀਆ ਨਾਲ ਜਿਵੇਂ ਹੋਇਆ, ਸਾਡੇ ਨਾਲ ਵੀ ਉਵੇਂ ਹੀ ਹੋ ਰਿਹਾ।
ਜੇ ਦੇਖਿਆ ਜਾਵੇ ਜੀ, ਬਜਟ ਪੇਸ਼ ਕੀਤਾ ਗਿਆ, ਲੋਕ ਵਧਾਈਆਂ ਦੇ ਰਹੇ ਨੇ ਕਿ ਪੰਜਾਬ ਲਈ ਬਹੁਤ ਵਧੀਆ ਬਜਟ ਆ, ਪੰਜਾਬ ਦੇ ਲੋਕਾਂ ਲਈ ਬਹੁਤ ਵਧੀਆ ਰਾਹਤ ਭਰਿਆ ਬਜਟ ਆਇਆ, ਇਹ ਬਹੁਤ ਕੁਝ ਕਰਤਾ ਕਹਿੰਦੇ।
ਹਾਂ ਮਹਾਰਾਜ, ਕਰਿਆ। ਇੱਕ ਤਾਂ ਐਜੂਕੇਸ਼ਨ ਦਾ ਤੇ ਹੈਲਥ ਦਾ ਇਹਦੇ 'ਚ ਕਰਿਆ, ਇਹਦੇ 'ਚ ਨੋ ਡਾਊਟ, ਪਰ ਜਿਹੜੇ ਹੋਰ ਫੀਲਡਸ 'ਚ ਕਰਿਆ ਜਾਣਾ ਚਾਹੀਦਾ, ਕਿਸਾਨਾਂ ਲਈ ਕੁਝ ਨਹੀਂ ਕਰਿਆ, ਆਮ ਲੇਬਰ ਕਲਾਸ ਲਈ ਕੁਝ ਨਹੀਂ ਕਰਿਆ। ਇਹ ਕੱਲੀ ਦੋ ਸੈਕਟਰਸ ਤੇ ਇਹ ਕਰਕੇ ਆਪਦਾ ਖਹਿੜਾ ਨਹੀਂ ਛਡਾ ਸਕਦੇ।
ਮਜ਼ਦੂਰਾਂ ਦਾ ਕਰਜ਼ਾ ਮਾਫ ਕਰਤਾ ਜੀ ਕਹਿੰਦੇ।
ਕਹਿਣ ਦੀਆਂ ਗੱਲਾਂ ਨੇ ਜੀ। ਜਿਹੜਾ ਲੋਕਾਂ ਨੂੰ ਨੌਕਰੀਆਂ ਦਿਵਾਉਣਾ ਸਭ ਤੋਂ ਪਹਿਲਾਂ ਇਹਨਾਂ ਦਾ ਉਹ ਚਾਹੀਦਾ। ਨੌਕਰੀਆਂ ਤਾਂ ਇਹ ਖੋਹਣ ਲੱਗੇ ਪਏ ਨੇ। ਐਮਾਜ਼ੋਨ ਵਰਗੀਆਂ ਕੰਪਨੀਆਂ ਨੂੰ ਉਰੇ ਲਿਆ ਕੇ, ਜਿਹੜੀ ਆਲਰੇਡੀ ਕੋਈ ਲੋਕੀ ਕਮਾਈ ਕਰ ਰਹੇ ਨੇ, ਉਹਨਾਂ ਨੂੰ ਕਾਰਪੋਰੇਟ ਦੇ ਥੱਲੇ ਦੇ ਕੇ ਲੋਕਾਂ ਦਾ ਤੁਸੀਂ ਦੇਖੋ ਤਾਂ ਸਹੀ, ਜੇਬ 'ਚ ਕਿਸੇ ਦੇ ਪੈਸਾ ਨਹੀਂ। ਮਤਲਬ ਇੰਨਾ ਬੁਰਾ ਹਾਲ ਕਰਿਆ ਪਿਆ ਇਹਨਾਂ ਨੇ ਵੀ ਕੁਛ ਕੁ ਲੋਕਾਂ ਕੋਲ ਪੈਸਾ ਲੈ ਆਈ ਹੈ, ਨੱਬੇ ਪਰਸੈਂਟ ਨੂੰ ਜਿਹੜੀ ਮਿਡਲ ਕਲਾਸ ਫੈਮਲੀਜ਼ ਨੇ ਉਹਨਾਂ ਨੂੰ ਧੱਕ ਕੇ ਗਰੀਬੀ ਤੋਂ ਥੱਲੇ ਕਰਦੀ ਹੈ, ਤਾਂ ਜੋ ਉਹਨਾਂ ਤੇ ਗਵਰਨੈਂਸ ਆਸਾਨ ਹੋਵੇ।
ਤੇ ਹੁਣ ਅੱਗੇ ਏਕੇ ਵੱਲ ਕਿੱਦਾਂ ਦਾ ਚੱਲ ਰਿਹਾ ਜੀ? ਕਿਉਂਕਿ ਏਕੇ ਹਰ ਕੋਈ ਕਹਿ ਰਿਹਾ ਕਿ ਏਕਾ ਹੋ ਜੇ, ਏਕੇ ਦਾ ਕੋਈ ਚੱਲ ਰਿਹਾ ਸਿਸਟਮ?
ਬਿਲਕੁਲ ਠੀਕ ਗੱਲ ਹੈ ਜੀ। ਜਦ ਏਕਾ ਸੀਗਾ, ਤੁਸੀਂ ਦੇਖ ਲਓ, ਜਥੇਦਾਰ ਸਾਹਿਬ ਨੂੰ ਪੀਐਮ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲਣ ਆਉਂਦਾ ਹੁੰਦਾ ਸੀ ਪ੍ਰਾਈਮ ਮਿਨਿਸਟਰ। ਹੁਣ ਜਦ ਬੰਦੀ ਸਿੰਘਾਂ ਬਾਰੇ ਉਹਨਾਂ ਨੇ ਗੱਲ ਕਰਨੀ ਚਾਹੀ, ਉਹਨੇ ਟਾਈਮ ਤੱਕ ਨਹੀਂ ਦਿੱਤਾ ਜਥੇਦਾਰ ਜੀ ਨੂੰ, ਐਸਜੀਪੀਸੀ ਸੰਸਥਾ ਨੂੰ। ਉਹ ਐਸਜੀਪੀਸੀ ਐਡੀ ਵੱਡੀ ਸਿੱਖਾਂ ਦੀ ਨੋਮੀਨੇਟਡ ਸੰਸਥਾ ਹੈ, ਉਹਦੀ ਸੁਣਵਾਈ ਨਹੀਂ ਕਰਦੇ। ਕਿਸੇ ਕਿਸਾਨ ਯੂਨੀਅਨ, ਬਿਆਲੀ ਜਥੇਬੰਦੀਆਂ ਨੇ, ਇੱਕ ਦੋ ਜਥੇਬੰਦੀਆਂ ਨੂੰ ਬੁਲਾ ਕੇ ਗੱਲ ਕਰਨ ਲੱਗ ਜਾਂਦੇ ਨੇ, ਸੁਮਕ ਤੌਰ ਤੇ ਗੱਲ ਨਹੀਂ ਕਰਦੇ। ਇਹ ਪਾੜਨ ਦੇ ਇਹਨਾਂ ਦੇ ਹੱਥਕੰਡੇ ਨੇ, ਹਮੇਸ਼ਾ ਹੀ ਕਰਦੇ ਰਹਿਣਾ। ਜਿਵੇਂ ਸਿੱਖਾਂ ਨੂੰ ਪਾੜ ਰਹੇ ਨੇ, ਉਵੇਂ ਹੀ ਕਿਸਾਨ ਯੂਨੀਅਨਾਂ ਨੂੰ ਪਾੜ ਰਹੇ ਨੇ। ਇਹ ਆਪਾਂ ਨੂੰ ਸਿਆਣੇ ਹੋਣਾ ਪਊ। ਮੈਂ ਤਾਂ ਹਰੇਕ ਵੀਡੀਓ 'ਚ ਕਹਿੰਦਾ, ਜੇ ਕੋਈ ਮੈਂ ਅਹੁਦਾ ਛੱਡ ਸਕਦਾ, ਛੱਡ ਕੇ ਪਿੱਛੇ ਲੱਗਣ ਨੂੰ ਤਿਆਰ ਹਾਂ, ਪਰ ਜਿਹੜੇ ਅਹੁਦੇ ਲੈਂਦੇ ਨੇ ਉਹ ਕੰਮ ਕਰਨ।
ਤੇ ਦੂਜਿਆਂ ਨੂੰ ਨਾਲ ਜੋੜਨ ਪਿੱਛੇ ਚਾਹੇ ਅਗਲੇ ਦੇ ਪੈਰੀ ਹੱਥ ਲਾਉਣੇ ਪੈਣ, ਉਹਨੂੰ ਸਮਝਾਓ ਵੀ ਇਹ ਜੇ ਲੜਾਈ ਆਪਾਂ ਇਕੱਠੇ ਹੋ ਕੇ ਨਹੀਂ ਲੜਾਂਗੇ, ਡੰਡੇ ਹੀ ਨੇ, ਪਹਿਲਾਂ ਮਿਲ ਰਹੇ ਨੇ, ਹੋਰ ਮਿਲਣਗੇ। ਵੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਮੈਂ ਆਪ ਰਾਹੀਂ ਵੀ ਅਪੀਲ ਕਰੂੰਗਾ ਸਾਰੇ ਹੀ ਕਿਸਾਨ ਨੇਤਾਵਾਂ ਨੂੰ ਵੀ ਆਪਦੀ ਆਪਦੀ ਹਉਮੈ ਹੰਕਾਰ ਛੱਡ ਕੇ, ਪੰਜਾਬੀਆਂ ਦੇ ਸੁਭਾਅ ਦੇ ਉਲਟ ਆਪਾਂ ਗੁਰੂ ਨਾਨਕ ਦੇ ਦਿੱਤੀ ਫਿਲਾਸਫੀ ਸੰਗਤ ਰੂਪ ਦੇ ਵਿੱਚ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਸਿੱਖ ਸਿੱਖ ਤੋਂ ਹਾਰ ਕੇ ਘਰੇ ਬਹਿੰਦਾ, ਉਹ ਮੈਂ ਉਹਦੇ ਤੇ ਹੀ ਮੇਰੀ ਜ਼ਿਆਦਾ ਖੁਸ਼ੀ ਹੈ। ਉਵੇਂ ਜੇ ਕੋਈ ਆਪਾਂ ਨੂੰ ਗੱਲਬਾਤ 'ਚ ਕੋਈ ਆਪਾਂ ਨੂੰ ਕੁਛ ਹਰਟ ਵੀ ਕਰ ਦਿੰਦਾ, ਆਪਾਂ ਉਹਨੂੰ ਵੱਡਾ ਵੀ ਕਰ ਦਈਏ ਤੇ ਉਹਦੇ 'ਚ ਸਾਰਿਆਂ ਦੀ ਜਿੱਤ ਹੋਊ, ਸਮੂਹ ਰੂਪ 'ਚ ਆਪਾਂ ਨੂੰ ਇਹ ਨਹੀਂ ਆਪਣੀਆਂ ਮੰਗਾਂ ਮਨਾਉਣ ਤੱਕ ਮਦਦ ਹੋਊਗੀ।
ਹੂੰ ਜੇ ਦੇਖਿਆ ਜਾਵੇ ਜੀ, ਕੱਲ੍ਹ ਪੁਆਧ ਦੇ ਵਿੱਚ ਇੱਕ ਇਕੱਠ ਰੱਖਿਆ ਸੀ ਗੁਰੂ ਘਰ ਦੇ ਵਿੱਚ, ਸਾਰੇ ਪੁਆਧ ਭਾਈਚਾਰੇ ਨੂੰ ਇਕੱਠਾ ਕੀਤਾ ਸੀ, ਉੱਥੇ ਪੁਲਿਸ ਪ੍ਰਸ਼ਾਸਨ ਲਗਾ ਦਿੱਤਾ ਗਿਆ ਜੀ, ਛਾਉਣੀ 'ਚ ਤਬਦੀਲ ਕਰਤਾ ਗੁਰੂ ਘਰ। ਤੇ ਤੁਸੀਂ ਇਕੱਠ ਰੱਖੇ ਨੇ, ਤੁਹਾਨੂੰ ਨਹੀਂ ਕੋਈ ਰੋਕਣ ਦੇ ਲਈ ਇਦਾਂ ਦਾ ਕੀਤਾ ਜੀ?
ਦੇਖੋ ਜੀ, ਜਿਹੜਾ ਰੋਕ ਰੋਕਦਾ ਜਿਹਨੂੰ ਵੀ, ਕਿਸੇ ਨੂੰ ਵੀ ਰੋਕਦਾ, ਉਹ ਗਲਤ ਹੈ। ਮੈਂ ਤਾਂ ਇਹੀ ਕਹੂੰਗਾ ਵੀ ਬਹੁਤ ਵੱਡੀ ਗਲਤੀ ਕਰੀ ਆ ਉਹਨਾਂ ਨੇ, ਪਰ ਸਰਕਾਰ ਉਹੀ ਹੈ, ਡਰੀ ਤੇ ਬੁਖਲਾਈ ਹੋਈ ਹੈ, ਇਹਨਾਂ ਨੂੰ ਸਮਝ ਨਹੀਂ ਲੱਗਦਾ। ਇਹ ਲੋਕ ਅਨਸੈਟੀਸਫਾਈਡ ਲੋਕ ਨੇ, ਇਹਨਾਂ ਨੂੰ ਸੈਟੀਸਫਾਈ ਕਰੋ, ਇਹਨਾਂ ਦੇ ਕੰਮ ਕਰੋ, ਇਹਨਾਂ ਦੀ ਸੇਵਾ ਕਰੋ, ਤਾਂ ਜੋ ਤੁਹਾਡੇ ਖਿਲਾਫ ਧਰਨੇ ਲੱਗਣੇ ਨਾ। ਜਿਹੜੀ ਇਹ ਕਹਿੰਦੇ ਨੇ ਪੰਜਾਬ ਧਰਨਿਆਂ ਦੀ ਸਟੇਟ ਬਣ ਰਹੀ ਹੈ, ਧਰਨੇ ਕਿਉਂ ਲੱਗ ਰਹੇ ਨੇ? ਜੇ ਲੋਕ ਅਨਸੈਟੀਸਫਾਈਡ ਨੇ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਨਾਂ ਨੂੰ ਜ਼ੋਰ ਨਾਲ ਦੱਬਣਾ ਨੂੰ ਪੈਂਦੇ ਨੇ।
ਜੀ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਏਕੇ ਦੀ ਬਹੁਤ ਜ਼ਰੂਰਤ ਹੈ, ਏਕਾ ਕਰਨਾ ਚਾਹੀਦਾ। ਫਿਲਹਾਲ ਏਕਾ ਕਦੋਂ ਹੁੰਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਧੰਨਵਾਦ ਜੀ।